ਸਿੱਖਿਆ ਮੰਤਰੀ ਅਤੇ ਸਮੂਹ ਪੈਨਲ ਨਾਲ ਮੀਟਿੰਗ ਕੀਤੀ ਗਈ ਸੀ। ਉਸ ਦੇ ਵਿੱਚ ਸਿੱਖਿਆ ਮੰਤਰੀ ਅਤੇ ਸੰਬੰਧਿਤ ਪੈਨਲ ਨੇ ਇਹ ਦਿਲਾਸਾ ਦਿੱਤਾ ਸੀ ਵੀ ਤੁਹਾਡੀ ਜਲਦ ਤੋਂ ਜਲਦ ਜੁਆਇਨਿੰਗ ਕਰਾਵਾਂਗੇ ਅਤੇ ਜੋ ਪ੍ਰੋਵੀਜ਼ਨਲ ਲਿਸਟ ਹੈ, ਉਹ ਅਸੀਂ ਜਿਵੇਂ ਕਿ ਅੱਜ ਦੀ ਤਰੀਕ ਦੇ ਵਿੱਚ ਦੁਪਹਿਰ 2 ਵਜੇ ਤੋਂ ਬਾਅਦ ਜਾਰੀ ਕਰ ਦੇਵਾਂਗੇ। ਜੋ 5994 ਅਧਿਆਪਕ ਸਾਥੀਆਂ ਨੇ ਅੱਜ ਅਨੰਦਪੁਰ ਨੰਗਲ ਹਾਈਵੇ ਜਾਮ ਕੀਤਾ। ਇਹ
ਈਟੀਟੀ ਟੈਟ ਪਾਸ ਬੇਰੁਜ਼ਗਾਰ 5994 ਅਧਿਆਪਕ ਯੂਨੀਅਨ ਪੰਜਾਬ ਵੱਲੋਂ ਸ਼ੁੱਕਰਵਾਰ ਨੂੰ ਨੰਗਲ ਹਾਈਵੇ ਜਾਮ ਕਰ ਦਿੱਤਾ ਗਿਆ, ਜਿਸ ਕਾਰਨ ਹਾਈਵੇ ਤੇ ਵਾਹਨਾਂ ਦਾ ਕਈ ਕਿਲੋਮੀਟਰ ਤੱਕ ਲੰਮਾ ਜਾਮ ਲੱਗ ਗਿਆ। ਇਸ ਰੋਡ ਜਾਮ ਕਰਨ ਬਾਰੇ ਪ੍ਰਦਰਸ਼ਨਕਾਰੀਆਂ ਨੇ ਦੱਸਿਆ ਕਿ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਸੂਬਾ ਕਮੇਟੀ ਮੈਂਬਰਾਂ ਨਾਲ 28 ਅਗਸਤ 2024 ਨੂੰ ਚੰਡੀਗੜ੍ਹ ਵਿਖੇ ਮੀਟਿੰਗ ਕਰਦਿਆਂ 30 ਅਗਸਤ ਦਿਨ ਸ਼ੁੱਕਰਵਾਰ ਨੂੰ ਬਾਅਦ ਦੁਪਹਿਰ ਪ੍ਰੋਵੀਜ਼ਨਲ ਲਿਸਟਾਂ ਜਾਰੀ ਕਰਨ ਦਾ ਭਰੋਸਾ ਦਿੱਤਾ ਸੀ। ਸਿੱਖਿਆ ਮੰਤਰੀ ਦੇ ਭਰੋਸੇ ਮੁਤਾਬਿਕ ਸਮੁੱਚਾ ਕਾਡਰ ਸ਼ੁੱਕਰਵਾਰ ਸਵੇਰ ਤੋਂ ਲਿਸਟਾਂ ਦਾ ਇੰਤਜ਼ਾਰ ਕਰ ਰਿਹਾ ਸੀ, ਪਰ ਸ਼ਾਮ 5 ਵਜੇ ਤੱਕ ਕੋਈ ਲਿਸਟ ਜਾਰੀ ਨਹੀਂ ਕੀਤੀ ਗਈ, ਜਿਸ ਕਾਰਨ ਭੜਕੇ ਈਟੀਟੀ 5994 ਉਮੀਦਵਾਰਾਂ ਨੇ ਨੰਗਲ ਹਾਈਵੇ ਜਾਮ ਕਰਦਿਆਂ ਪੰਜਾਬ ਸਰਕਾਰ ਤੇ ਸਿੱਖਿਆ ਮੰਤਰੀ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਇਸ ਦੇ ਨਾਲ ਹੀ ਜਲਦੀ ਪ੍ਰੋਵੀਜ਼ਨਲ ਲਿਸਟ ਜਾਰੀ ਕਰਦਿਆਂ ਸਕੂਲਾਂ ਵਿੱਚ ਜੁਆਇਨ ਕਰਵਾਉਣ ਦੀ ਮੰਗ ਕੀਤੀ। ਬਿੰਦੀ।
ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਮੁਰਦਾਬਾਦ, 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 ਮੁਰਦਾਬਾਦ। ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ।
ਲਾਈਵ ਚਲਾਓ।
ਕੋਈ ਐਂਬੂਲੈਂਸ, ਕੋਈ ਮਿਲਟਰੀ ਗੱਡੀ।
ਸੈੱਲ, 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 ਸੈੱਲ। ਮੈਂ ਕਿੱਥੇ ਚਲਾਉਣਾ ਹੈ?
ਉਹ ਬਾਹਰ ਭਾਈ ਹੈ ਜੀ, ਉਹਨੂੰ ਰਸਤਾ ਦੇਣਾ ਪੈਣਾ ਸਾਨੂੰ। ਐਂਬੂਲੈਂਸ ਤੇ ਮਿਲਟਰੀ ਦੀ ਗੱਡੀ ਉਹ ਚੱਲਣੀ ਚੱਲਣੀ ਹੈ।
ਓਏ, ਪਾਵਰ ਬੈਂਕ ਹੈਗਾ, ਹੈਗਾ।
ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਿੱਖਿਆ ਮੰਤਰੀ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਕੀ ਕਰਨਗੇ ਜੇਲ੍ਹਾਂ ਥਾਣੇ?
ਈਟੀਟੀ 5994 ਜਥੇਬੰਦੀ ਵੱਲੋਂ ਜੋ ਪਰਸੋਂ ਸਿੱਖਿਆ ਮੰਤਰੀ ਅਤੇ ਸਮੂਹ ਪੈਨਲ ਨਾਲ ਮੀਟਿੰਗ ਕੀਤੀ ਗਈ ਸੀ, ਉਸ ਦੇ ਵਿੱਚ ਸਿੱਖਿਆ ਮੰਤਰੀ ਅਤੇ ਸੰਬੰਧਿਤ ਪੈਨਲ ਨੇ ਇਹ ਦਿਲਾਸਾ ਦਿੱਤਾ ਸੀ ਵੀ ਤੁਹਾਡੀ ਜਲਦ ਤੋਂ ਜਲਦ ਜੁਆਇਨਿੰਗ ਕਰਵਾਵਾਂਗੇ ਅਤੇ ਜੋ ਪ੍ਰੋਵੀਜ਼ਨਲ ਲਿਸਟ ਹੈ ਉਹ ਅਸੀਂ ਜਿਵੇਂ ਕਿ ਅੱਜ ਦੀ ਤਰੀਕ ਦੇ ਵਿੱਚ ਦੁਪਹਿਰ 2 ਵਜੇ ਤੋਂ ਬਾਅਦ ਜਾਰੀ ਕਰ ਦੇਵਾਂਗੇ। ਪਰ ਇਹ ਸਰਕਾਰ ਦੇ ਝੂਠੇ ਲਾਰਿਆਂ ਅਤੇ ਝੂਠੀਆਂ ਜਿਹੜੀਆਂ ਗੱਲਾਂ ਕਰਕੇ ਸਾਨੂੰ ਸਿਰਫ ਤੇ ਸਿਰਫ ਗੁੰਮਰਾਹ ਕੀਤਾ ਗਿਆ, ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਅੱਜ ਵੀ ਸਾਡੀ ਲਿਸਟਾਂ, ਜਿਹੜੀ ਪ੍ਰੋਵੀਜ਼ਨ ਲਿਸਟਾਂ ਸਰਕਾਰ ਨੇ ਸਾਨੂੰ ਭਰੋਸਾ ਦਿੱਤਾ ਸੀ, ਉਹ ਜਾਰੀ ਨਹੀਂ ਕੀਤੀਆਂ ਗਈਆਂ, ਜਿਸ ਦੇ ਵਜੋਂ 5994 ਅਧਿਆਪਕ ਸਾਥੀਆਂ ਨੇ ਅੱਜ ਅਨੰਦਪੁਰ ਨੰਗਲ ਹਾਈਵੇ ਜਾਮ ਕੀਤਾ। ਇਹ ਹਾਈਵੇ ਸਿਰਫ 1 ਘੰਟੇ ਜਾਮ ਕੀਤਾ, ਜਿਸ ਤੋਂ ਬਾਅਦ ਸਿੱਖਿਆ ਮੰਤਰੀ ਨੇ ਦੇਰ ਰਾਤ ਤੱਕ ਲਿਸਟਾਂ ਜਾਰੀ ਕਰਨ ਦਾ ਭਰੋਸਾ ਦਿੱਤਾ ਹੈ। ਪਰ ਜੇਕਰ ਇਹ ਦੇਰ ਰਾਤ ਤੱਕ ਵੀ ਇਹ ਆਪਦੇ ਵਾਅਦੇ ਤੋਂ ਮੁਕਰਦੇ ਨੇ ਤੇ ਈਟੀਟੀ 5994 ਜਥੇਬੰਦੀ ਵੱਲੋਂ ਅਤੇ ਸਮੂਹ ਬੇਰੋਜ਼ਗਾਰ ਅਧਿਆਪਕਾਂ ਵੱਲੋਂ ਅਣਮਿੱਥੇ ਸਮੇਂ ਲਈ ਇਹ ਰੋਡ ਜਾਮ ਕੀਤੀ ਜਾਊਗੀ ਅਤੇ ਇਹ ਉਦੋਂ ਤੱਕ ਜਾਮ ਰਹੂਗੀ ਜਦੋਂ ਤੱਕ ਸਾਡੇ ਮਸਲੇ ਹੱਲ ਨਹੀਂ ਹੋ ਜਾਂਦੇ, ਅਸੀਂ ਸਕੂਲਾਂ ਵਿੱਚ ਨਹੀਂ ਚਲੇ ਜਾਂਦੇ ਅਤੇ ਸਾਨੂੰ ਜੁਆਇਨਿੰਗ ਲੈਟਰ ਨਹੀਂ ਮਿਲ ਜਾਂਦੇ।
ਅੱਜ ਜਿਹੜਾ ਅਨੰਦਪੁਰ ਸਾਹਿਬ ਤੇ ਨੰਗਲ ਨੈਸ਼ਨਲ ਹਾਈਵੇ ਹੈ, ਉਹ ਅਸੀਂ ਸਰਕਾਰ ਦੇ ਲਾਰੇਬਾਜ਼ੀ ਤੋਂ ਤੰਗ ਆ ਕੇ ਸਿਰਫ 1 ਘੰਟੇ ਲਈ ਜਾਮ ਕਰਿਆ ਸੀ। ਪਰ ਜੇਕਰ ਜਿਹੜਾ ਸਾਨੂੰ ਅੱਜ ਜਿਹੜਾ ਆਸ਼ਵਾਸਨ ਦਵਾਇਆ ਗਿਆ ਹੈ, ਅਸੀਂ ਆਸ਼ਵਾਸਨ ਨਹੀਂ, ਅਸੀਂ ਲਾਰਾ ਹੀ ਕਹਾਂਗੇ। ਅੱਜ ਜਿਹੜਾ ਲਾਰਾ ਦਿੱਤਾ ਗਿਆ ਹੈ, ਜੇਕਰ ਸਰਕਾਰ ਇਸ ਲਾਰੇ ਤੇ ਵੀ ਖਰੀ ਨਹੀਂ ਉਤਰਦੀ ਤਾਂ ਜਿਹੜਾ ਵੀ ਕੱਲ ਨੂੰ ਜਾਂ ਕਹਿ ਲਓ ਦੇਰ ਰਾਤ ਨੂੰ ਵੀ ਹਾਈਵੇ ਜਾਮ ਹੋਵੇਗਾ, ਉਸ ਵਿੱਚ ਜੇਕਰ ਕਿਸੇ ਦਾ ਜਾਨੀ ਮਾਨੀ ਨੁਕਸਾਨ ਹੁੰਦਾ ਤਾਂ ਉਸ ਦਾ ਜ਼ਿੰਮੇਵਾਰ ਜਿਹੜਾ ਪ੍ਰਸ਼ਾਸਨ ਹੋਵੇਗਾ ਤੇ ਪੰਜਾਬ ਸਰਕਾਰ ਹੋਵੇਗੀ, ਇੱਥੋਂ ਦਾ ਸਿੱਖਿਆ ਮੰਤਰੀ ਹੋਵੇਗਾ। ਕਿਉਂਕਿ ਅਸੀਂ ਹਰ ਵਾਰ ਵੇਖਦੇ ਹਾਂ ਕਿ ਸਾਨੂੰ ਇੱਕ ਮਿੱਠੀ ਗੋਲੀ ਦੇ ਦਿੱਤੀ ਜਾਂਦੀ ਹੈ, ਪਰ ਜਿਹੜਾ ਕੰਮ ਹੈ ਉਹ ਕਿਤੇ ਨਹੀਂ ਕੀਤਾ ਜਾਂਦਾ। ਸਰਕਾਰ ਨੂੰ ਤੇ ਸਿੱਖਿਆ ਮੰਤਰੀ ਸਾਹਿਬ ਨੂੰ ਸਾਡੀ ਇਹ ਬੇਨਤੀ ਹੈ ਕਿ ਜਿਹੜੇ ਤੁਸੀਂ ਇੱਕ ਜ਼ੁਬਾਨ ਦੀ ਕੀਮਤ ਹੁੰਦੀ ਹੈ, ਉਸ ਜ਼ੁਬਾਨ ਤੇ ਖਰੇ ਉਤਰਿਆ ਕਰੋ।